ਪਾ ਜੇ ਅੱਜ ਐਡੀ ਵੱਡੀ ਘਟਨਾ ਜਿਹੜੀ ਵਾਪਰੀ ਆ ਹਾਂ ਕਹੇ ਤਗੜੇ ਬੰਦੇ ਹੁੰਦੀ ਇੱਕ ਹੀ ਮਰਦਾ ਤੇ ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਮੰਤਰੀਆਂ ਤੇ ਐਮਐਲਏਆਂ ਨੇ ਹੋਣੇ ਪਰ ਇਹ ਗਰੀਬ ਪਰਿਵਾਰ ਦੇ ਵਿੱਚ ਚਾਰ ਜੀ ਐਕਸਪਾਇਰ ਹੋ ਗਏ ਆ ਤੇ ਅੱਜ ਤੱਕ ਇੱਥੇ ਕੋਈ ਐਮਐਲਏ ਕੋਈ ਮੰਤਰੀ ਨਹੀਂ ਆਇਆ ਹੋਦਿਆ ਹੋ ਉਹ ਪ੍ਰਮਾਤਮਾ ਦੀ ਕਿਤੇ ਨੂੰ ਕੋ ਮੋੜ ਨਹੀਂ ਸਕਦਾ ਪਰ ਅੱਜ ਜੇ ਇਹਨਾਂ ਨੂੰ ਸਰਕਾਰੀ ਸਹੂਲਤ ਕੋ ਮਿਲ ਜਾਵੇ ਤੇ ਆਪਣਾ ਰਾਹਦਨ ਕਰਕੇ ਆਪਣਾ ਫਰਜ਼ ਪੰਦਾ ਇਹਨਾਂ ਨੂੰ ਸਹੂਲਤ ਦਵਾਈਏ ਮੇਰਾ ਨਾਮ ਸਵਿੰਦਰ ਸਿੰਘ ਜੀ। ਇਹ ਬੇਟੇ ਦਾ ਨਾਮ ਕੀ? ਬੇਟੇ ਦਾ ਹਰਜੰਤ ਸਿੰਘ ਜੀ। ਉਹ ਤਾਂ ਗਾਂਢੀ ਜਾਂਦੇ ਛੋਟਾ ਦਾ। ਕਿੰਨੀ ਉਮਰ ਕਿ ਨਹੀਂ ਬੇਟੇ ਦੀ? ਉਮਰ 19 ਸਾਲ ਦੀ। ਪੜ੍ਹਦਾ ਹੈ ਜੀ? ਹਾਂ ਜੀ ਨਹੀਂ ਪਲੱਸ 2 ਕੀ ਦੇ ਦਰਜੀ ਦਾ ਕੰਮ ਕਰਦਾ ਹੈ। ਅੱਛਾ ਜੀ। ਹਾਂ ਜੀ। ਤੇ ਕਿੱਦਾਂ ਜਿਹੜਾ ਐਕਸੀਡੈਂਟ ਹੋਇਆ ਫਿਰ ਇਹ ਕਿੱਥੇ ਜਾ ਕੇ ਰਹਿੰਦੀ ਹੈ? ਇਹ ਨਾ ਸਰ ਜੀ ਅਰਨ ਸਿੰਘ ਦੀ ਪਣੋਰੀ ਦੁਕਾਨ ਹੀ। ਹਾਂ ਜੀ। ਸਕੂਲ ਦੇ ਸਾਹਮਣੇ ਉੱਥੇ ਕੰਮ ਕਰਦਾ ਦੋ ਮਹੀਨੇ ਹੋ ਗਏ ਲੱਗੇ ਨੂੰ। ਤੇ ਇਹ ਜਾਂਦਾ ਨਹੀਂ ਮਤਲਬ ਗੱਡੀ 'ਚ ਬੈਠਾ ਬੇਟਾ ਉਤਰ ਗਿਆ ਤਾਂ ਮੈਂ ਨਹੀਂ ਜਾਣਾ ਮੇਰੇ ਉਸਤਾਦ ਨੇ ਕਿਹਾ ਸੀ ਉਹ ਕੰਮ ਦੇਣਾ ਤਕੂ ਕੱਪੜੇ ਦੇਣੇ ਕਿਹਨੂੰ ਉਤਰ ਗਿਆ ਤਾਂ ਮੈਂ ਨਹੀਂ ਜਾਣਾ ਦਰਜੀ ਇਹ ਕੰਮ ਕਰਦਾ ਦਰਜੀ ਦਾ ਕੰਮ ਕਰਦਾ ਇਹ ਇਹਨੂੰ ਫੇਰ ਮੁੰਡੇ ਬਾਹ ਕਹਿੰਦੇ ਨਹੀਂ ਆ ਜਾ ਪੱਤਰਮ ਤਾਰ ਤੱਕ ਜਾਣਾ ਤਰਨਤਾਰ ਤੱਕ ਹੋ ਕੀ ਤੇ ਆ ਪਾ ਜਾਣਾ ਚਲੋ ਹੋਣੀ ਲੈ ਗਈ ਥੱਕ ਕੇ ਆਪਣੀ ਲੋ ਨਹੀਂ ਕਰਦਾ ਪਰ ਨਹੀਂ ਮੈਂ ਜਾਣਾ ਪਰ ਜਦੋਂ ਹੋਣੀ ਚੜੀ ਆਵੇ ਸਿਰ ਨਹੀਂ ਕਿ ਘਾਰਾ ਚੱਲਿਆ ਤਰਨਤਾਰ ਨੂੰ ਕਰਦੇ ਕਰਦੇ ਕੋ ਗਾਂ ਮੁੰਡੇ ਦਾ ਰਿਸ਼ਤੇਦਾਰ ਹੀ ਉਹਨੇ ਕਿਹਾ ਬਾਹਰ ਜਾਣਾ ਸੀ ਉਹ ਹਾਂ ਦਾ ਚਾਜੋ ਗੋਦਵਾਲ ਮੱਥਾ ਟੇਕ ਆਉਣੇ ਆ। ਅੱਛਾ ਜੀ। ਕਾਦਰ ਰੈਸ਼ੀਆਣੀ ਦੇ ਇਲਾਕੇ ਜਾ ਕੇ ਆਪਣੀ ਉੱਥੇ ਕਿਤੇ ਫਪੂਲਰਾ ਲੱਗ ਗਿਆ ਐਕਸੀਡੈਂਟ। ਰੋਕ ਦੇ ਚ ਵੱਡੀ ਗੱਡੀ। ਰੁਕ ਪੋਟੇ ਕੇ ਛੱਤ ਦੇ ਡੇਪਿਆ ਗੱਡੀ ਜੇ ਜਾ ਕੇ ਖਰੀ ਫਾਰਮ ਦੇ ਵਿੱਚ ਵੱਜੀ ਆ। ਤੇ ਇਹ ਪਰਿਵਾਰ ਚ ਫਿਰ ਕਿ ਕਿਦਾਂ ਹੈ? ਕਿੰਨੇ ਭਰਾ ਭਰਾ ਜੇ? ਤੇ ਪਰਿਵਾਰ ਚ ਤਿੰਨ ਭਰਾ ਜੇ। ਇਹ ਮੇਰਾ ਇੱਕ ਵੱਡਾ ਬੇਟਾ ਹੈ, ਮੇਰਾ ਵਿਚਕਾਰਲਾ ਵਾ ਇੱਕ ਮੇਰਾ ਛੋਟਾ ਵਾ। ਅੱਛਾ। ਕਿੰਨੇ ਬੇਟੇ ਆ? ਗੁੱਡੀ ਨਹੀਂ ਕੋਈ। ਅੱਛਾ ਜੀ। ਵੇ ਨਹੀਂ ਜੀ ਨਹੀਂ ਵਿਆਹ ਨਹੀਂ ਸ਼ਾਦੀ ਵੱਡਾ ਬੇਟਾ ਵਿਆਹਿਆ ਸੀ ਵੱਡਾ ਬੇਟਾ ਵਿਆਹਿਆ ਤੇ ਨਹੀਂ ਵਿਆਹ ਕੋਈ ਆਇਆ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਦੁੱਖ ਜाहिर ਕਰਨ ਕੋਈ ਆਇਆ ਨਹੀਂ ਜੀ ਕੋਈ ਨਹੀਂ ਆਇਆ ਸਰ ਜੀ ਹੁਣ ਗੱਭਰੂ ਪੁੱਤ ਤੋੜ ਲਿਆ ਵਾ ਕਹਿੰਦੇ ਹੁਣਾਂ ਦੇ ਕਹਿੰਦੇ ਜਾਣਾ ਲਾ ਸਾਡਾ ਟੁੱਟ ਗਿਆ ਦੋਹਾਂ ਜੀਆਂ ਦਾ ਕਮਾਈ ਕਰ ਕਰਕੇ ਅਸੀਂ ਬੱਚੇ ਪੜਾਏ ਆ ਕਮਾਈ ਕਰ ਕਰਕੇ ਅਹੀਂ ਆਪਣਾ ਘਰ ਦਾ ਰਜਗਾਰ ਚਲਾਇਆ ਪ੍ਰਸ਼ਾਦਾ ਪਾਣੀ ਨਾਲ ਪੜਾਈ ਵੀ ਕਰ ਗਿਆ ਨਾਲ ਕੰਮ ਵੀ ਸਿੱਖ ਗਿਆ ਨਾਲ ਕੰਮ ਦਾ ਦਰਜੀ ਵੀ ਬਣ ਗਿਆ ਚਾਣ ਕੇ ਹੁਣ ਹਰ ਬੱਚਾ ਕਹਿ ਸਕਦੇ ਵੀ ਹੁਣ ਹਰ ਬੱਚਾ ਹੀ ਹਟਾ ਗਿਆ ਹਾਂਜੀ ਕਿ ਲਾਭ ਨਹੀਂ ਬੱਚੇ ਦਾ ਉਹਦਾ ਸਿੱਧਾ ਕੰਮ ਦੇ ਜਾਂਦਾ ਇਸ ਕੰਮ ਤੇ ਕਰਿਆ ਜਿਹੜੇ ਦੂਜੇ ਬੱਚੇ ਸੀ ਉਹ ਫਿਰ ਪੰਡੋਰੀ ਰਣ ਸਿੰਘ ਦੇ ਉਹ ਪੰਡੋਰੀ ਰਣ ਸਿੰਘ ਦੇ अच्छा ओना दी कितनी को उम्र है ओना दी उम्रदार नहीं सर वो भी होली उम्र दे कोई नशा पता नहीं हैगा अच्छा कोई नशा, नशा पता है ਸਾਡੇ ਟੱਬਰ ਦੇ ਵਿੱਚ ਕਿਸੇ ਨੂੰ ਨਸ਼ਾ ਨਹੀਂ ਹੈ ਸਾਰੇ ਯਾਰ ਦੋ ਸੀ ਯਾਰ ਦੋ ਤੇ ਤੇਰੇ ਤੇਰੇ ਭਾਡਾ ਤੇ ਉਹਦਾ ਨਾਮ ਕੀ ਉਹਦਾ ਨਾਮ ਜਗਰਾਜ ਕਿੰਨੀ ਕੋ ਉਮਰ ਹੈ ਉਹਦੀ ਕੋਈ ਨਹੀਂ 26 27 ਸਾਲ ਠੀਕ ਹੈ ਕਟਿੰਗ ਦਾ ਕੰਮ ਕਰਦਾ ਕਟਿੰਗ ਦਾ ਕੰਮ ਕਰਦਾ ਪਰਿਵਾਰ ਪਰਿਵਾਰ ਚ ਅਸੀਂ ਚਾਰ ਭੈਣ ਭਰਾ ਅੱਛਾ ਜੀ ਤਿੰਨ ਵਿਆਹੇ ਆਏ ਤੇ ਉਹ ਕੁਵਾਰਾ ਹੈ ਕਹਿੰਦਾ ਕਿਸਾ ਇੱਕ ਮਤਲਬ ਪਤਾ ਨਾਗਾ ਕਿੱਥੇ ਜਾ ਰਹੀ ਭਾਜੀ ਦੱਸ ਗਏ ਨਹੀਂ ਇਥੋਂ ਕਹਿੰਦਾ ਮੈਂ ਦੁਕਾਨ ਦਾ ਸਮਾਨ ਲੈ ਆ ਦੁਕਾਨ ਦੀ ਤਿਆਰੀ ਕਰਾਉਣ ਰਿਆ ਹਾਂ ਮੈਂ ਏਸੀ ਲੈਣ ਚੱਲਿਆ ਆਹ ਕੋਲ ਲੈਣ ਚੱਲਿਆ ਹਾਂ ਘਰੇ ਮਾਂ ਇਥੋਂ ਕਹਿ ਗਿਆ ਵੀ ਮੈਂ ਆਹ ਲੈਣ ਚੱਲਿਆ ਤੇ ਸਾਨੂੰ ਦੱਸ ਗਏ ਨਹੀਂ ਘਰੇ ਗਾੜੀਆਂ ਦੇ ਮੁੜ ਕੇ ਮੁੜਿਆਣਾ ਵੇਖ ਕੇ ਚਲ ਗਏ ਆਹ ਦੁਕਾਨ ਕਾਦੀ ਕਟਿੰਗ ਦੀ ਅੱਛਾ ਉੱਥੇ ਇੱਥੇ ਆਵੇ ਬਣਾਉਣ ਦੇ ਨਾਲ ਨਵੀਂ ਬਣਾਉਣ ਦੇ ਆ ਨਵੀਂ ਬਣਾਉਣ ਦੇ ਆਹੋ ਪਹਿਲੀ ਇੱਥੇ ਦੇ ਉਥੋਂ ਚੁੱਕਦੇ ਲੱਗੇ ਆ ਕਿਰਾਏ ਤੇ ਉਹਦੇ ਘਰੇ ਲਿਆਉਣ ਲੱਗੇ ਆ ਅੱਛਾ ਜੀ ਤੇ ਇਦਾਂ ਮੁੜ ਕੇ ਆਨ ਨੂੰ ਤਾਂ ਕਾਲੀ ਮਾਰੇ ਕੰਮ ਦੇ ਗਿਆ ਮੈਨੂੰ ਤੇ ਪਤਾ ਹੀ ਨਹੀਂ ਕਿ ਇਹ ਗੱਲ ਦਾ ਜਦੋਂ ਪਤਾ ਲੱਗਾ ਤੇ ਇਹ ਉਹ ਅੰਕਲ ਹੈ ਕਨਾਲ ਜਿਨ੍ਹਾਂ ਦਾ ਮੁੰਡਾ ਇਦਾਂ ਐ ਜੋ ਇਕੱਠੇ ਗਏ ਤੇ ਜਾਣਦਿਆਂ ਨੂੰ ਕੋਈ ਸਮਝ ਜ਼ੋਰ ਨਹੀਂ ਲੱਗਾ ਕੀ ਯਾਨੀ ਕਹਦੇ ਪਰਵਾਹ ਚ ਸਧਾਰਨ ਪਰਿਵਾਰੀ ਹੈ ਮਰਦ ਹਾਂਜੀ ਹਾਂਜੀ ਇਹ ਮੁੰਡਾ ਦਾ ਇੱਕ ਨੰਬਰ ਹੈ ਕਿਸ ਤਰ੍ਹਾਂ ਕੋਈ ਸਰਕਾਰ ਕੋਈ ਮੰਗਰ ਦੇ ਕਿਹਨੋ ਜਿਹਦਾ ਜੱਥਾ ਜੱਟਵਾਲ ਕੋਈ ਡੱਤ ਬਣੀ ਆਪਣਾ ਦੇ ਦਿੱਤੋਣੀ ਤੇ ਪਰਵਾਹ ਚ ਕਮੋਣ ਵਾਲਾ ਵੀ ਹੈਗਾ ਜੀ ਚਾਹੀਦਾ ਸਰਕਾਰ ਨੂੰ ਕੋਈ ਮਦਦ ਕਰਨੀ ਆ ਉਹ ਚਾਹੀਦੀ ਤੇ ਜ਼ਰੂਰ ਆ ਪਰ ਅੱਗੇ ਉਹਨਾਂ ਦੀਆਂ ਮਰਜ਼ੀਆਂ ਇਹ ਕਿੱਸਾ ਫਿਰ ਹੋਣ ਜਿਹੜੀਆਂ ਡੈੱਡ ਕੁੜੀਆਂ ਪਈਆਂ ਉੱਥੇ ਫਿਰ ਦੋਸਤ ਸਵਾਗਤ ਨਾਲ ਸ਼ਿਸ਼ਕਾਰ ਜਦੋਂ ਦੇਣਗੇ ਉਦੋਂ ਕਰਾਂਗੇ ਕੋਈ ਕੋਈ ਗੱਲ ਪ੍ਰਸ਼ਾਸਨ ਆ ਕੋਈ ਉੱਥੇ ਗਏ ਉੱਥੋਂ ਗਏ ਜਾਂਦੇ ਉਹਨਾਂ ਗੋਂਦਵਾਲ ਗਏ ਸੱਤਿਆ ਉਠਾਣੇ ਥਾਣੇ ਗਏ ਉੱਥੇ ਆਂਦੇ ਇਨਕੁਆਰੀ ਕਰਨੀ ਕੋਈ ਆਧਾਰ ਕਾਰਡ ਖੜਿਆ ਹੂੰ ਮੁੰਡੇ ਦਾ ਮੈਂ ਇਕਬਾਲ ਸਿੰਘ ਤੇ ਕਿਹੜਾ ਪਿੰਡ ਲੋਰੀ ਰਨਸਿੰਗ ਤੇ ਜਿਹੜੀ ਬੇੜੀ ਦਾਤੂ ਲੱਗੀ ਹੋਣਾ ਹੈ ਜਿਹੜੀ ਬੇੜੀ ਦਾਤੂ ਇਹਦਾ ਨਾਮ ਕੀ ਹੈ ਸਿਕੰਦਰ ਸਿੰਘ ਸਿਕੰਦਰ ਸਿੰਘ ਕਿੰਨੀ ਕੋਲ ਹੈ 26 ਸਾਲ ਦੇ ਬਰੋ ਭਈ ਕੀ ਕੰਮ ਕਰਦੀ ਗੱਲ ਹੈ ਕੰਮ ਪਕਾਨ ਤੇ ਸਰਕੀ ਕਰਦਾ ਇੱਕ ਦੁਕਾਨਦਾਰ ਹੈ ਸਪੀਡ ਤੋਂ ਸਪੀਡ ਦੁਕਾਨ ਕਰਦੀ ਜਿਹੜਾ ਇਹ ਹਾਦਸਾ ਵਾਪਰਿਆ ਇਹ ਕਿਸ ਨਾਲ ਪੀੜਾ ਕਰ ਰਿਹਾ ਹੈ ਤੇ ਦੱਬੇ ਜਾਣ ਦਾ ਇੱਕ ਤਰ੍ਹਾਂ ਇੱਕ ਮੁੰਡੇ ਨਾਲ ਜਾਰਾ ਹੈ ਬਾਹਰ ਇਹ ਬੈਠਾ ਮਿੱਠਾ ਸਲਾਹ ਕਰ ਲੈ ਪੁੱਤਾ ਜ਼ੋਰ ਵਾਲੇ ਮੱਥਾ ਟੇਕ ਆਉਨੇ ਚਲੋ ਮੇਰੇ ਨਾਲ ਨਹੀਂ ਪੂਰੀ ਸਲਾਹ ਨਾ ਕੀਤੀ ਚਲੇਗੇ ਚਲੋ ਅੱਜ ਜਾਣਾ ਇੱਕ ਮਿੰਟ ਦੇ ਬਾਹਰ ਉਹ ਜੁੜੇ ਵਾਲਾ ਜਿਹੜਾ ਮੁੰਡਾ ਹੈ ਬਾਹਰ ਟਿਕਾ ਪਰਿਵਾਰ ਚ ਕੌਣ ਹੋਇਆ ਹਾਂਜੀ ਪਰਿਵਾਰ ਚ ਕਿੰਨੇ ਕੀ ਕਰੀ ਹਾਂਜੀ ਬੇਟਾ ਬੇਟਾ ਦੋ ਇੱਕ ਬਾਰ ਹਾਂਜੀ ਇੱਕ ਬਾਰ ਬੇਟਾ ਹੈ ਇੱਕ ਬਾਰ ਹੈ ਬੇਟਾ ਹਾਂਜੀ ਇਹ ਤੁਹਾਡਾ ਕੁੜਾ ਹੁੰਦਾ ਹੈ ਹਾਂਜੀ ਇਹ ਵਿਆਹ ਹੈ ਨਹੀਂ ਕੋਈ ਨਹੀਂ ਵਿਆਹ

ਲੋਕ ਜਿਹੜੇ ਇੱਕ ਬੱਚਾ ਦੇ ਇਹ ਹਾਂ ਜੀ ਏਟੀਐਮ ਤੇ ਇੱਕ ਬੇਟੀ ਬੇਟੀ ਹਾਂ ਉਹ ਲੱਗਿਆ ਉਹਨਾਂ ਨੇ ਕਿ ਤਵੇ 5 ਸਾਲ ਤੋਂ ਬੇਸਾਰੇ ਇਹ ਪਰਿਵਾਰ ਦੇ ਬਟਾਈ ਕਿ ਤੁਹਾਨੂੰ ਸੇਵਾ ਸਕਾਰ ਕਿਦਾਂ ਨੇ ਉਹ ਉਦਯੋਗਿਕ 29 ਸਾਲ ਹੋ ਗਏ ਮੇਰੇ ਇਹਦੇ 26 ਸਾਲ ਕੁੜੀ ਦੀ ਬਾਈਕ ਤੇ 23-24 ਸਾਲ ਹੋ ਗਏ ਕੁੜੀ ਦੇ ਕਿਨੇ ਇੱਕ ਮੁੰਡਾ ਬਾਹਰ ਜਾਣਾ ਉਹ ਉਹ ਕਿੱਥੇ ਉਹਨੇ ਜਾਣਾ ਬਾਹਰ ਦੇਣਾ ਉਹਨੇ ਦਿੱਲੀ ਜਾਣਾ ਕੰਮ ਇਸ ਤਰ੍ਹਾਂ ਕਿ ਕੰਪਨੀ ਚ ਕਰਦਾ ਜਿਆਦਾ ਅੱਛਾ ਜੀ ਹਾਂ ਪੁੰਬੜਿਆਂ ਨੇ ਜਾਂਦਾ ਹੈਗੀ ਹੁਣ ਤੱਕ ਇਹ ਆ ਜਿਹੜਾ ਖਾਸਾ ਹੋ ਗਿਆ ਇਹ ਜਿਹਦਾ ਨਹੀਂ ਪਤਾ ਲੱਗਾ ਮੈਨੂੰ ਤੇ ਉਹ ਉੱਥੇ ਤੱਕ ਪਹੁੰਚਿਆ ਨਹੀਂ ਕੱਲ ਜਾਣਦੇ ਹੈ ਰਾਹ 'ਚ ਉਹ ਮੋੜ ਘੱਟਿਆ ਪੀਓ ਹਸਪਤਾਲ ਆ ਗਿਆ ਅਸੀਂ ਫੇਰ ਮੋੜਲੇ ਵਿਚਾਰ ਕੋ ਚੰਗੇ ਭਲੇ ਹੁਣ ਅਸੀਂ ਵੇਖਾਂਗੇ ਜਾ ਕੇ ਤਾਂ ਉੱਥੋਂ ਫੇਰ ਆਈਆਂ ਲੱਡੀ ਤੱਕ ਉੱਪਰ ਤੱਕ ਤਾਂ ਪਹੁੰਚ ਨਹੀਂ ਇਹ ਕਰਦਾ 420 ਸਪੀਡ ਦੇ ਹਾਂਜੀ ਇੱਕ ਸਬਦੋਰੀ ਕੋ ਇੱਕ ਬੰਦੂਰੀ ਹਸਣੋ ਹਾਂਜੀ ਜਿਹੜੇ ਚੌਥੇ ਦੀ ਇੱਕ ਜਾ ਕੇ ਤਾਂ ਵੀ ਐਕਸ ਜਿਹੜਾ ਜਖਮੀ ਉਹਦਾ ਕੀ ਹਾਲ ਉਹ ਇੱਥੇ ਹੁਣੇ ਦੱਸ ਦਿੰਦੇ ਹਾਂ ਲੈ ਮਾੜਾ ਮੋਟਾ ਹਾਂ ਹਾਂ ਕਰਦਾ ਜਿਆਦਾ ਨਹੀਂ ਬਹਾਲ ਕਮੀਰ ਮਾੜੇ ਮੋਟੇ ਹੀ ਹਾਂ ਅੱਖਾਂ ਹੀ ਦਾਦਾ ਉਹ ਕੋਈ ਮਾੜੀ ਕੋਈ ਚਾਹੀਦੀ ਸਤਾਨ ਜੀ ਬਈ ਸਾਈ ਤਾਂ ਸਾਰੇ ਬੱਚੇ ਸਾਰੇ ਬਲੇ ਮਿਹਨਤ ਵਾਲੇ ਡੇੜੀ ਵਾਲੇ ਸਾਰੇ ਮਿਹਨਤੀ ਵਾਲੇ ਕੋ ਕਬ ਜਮੀਨ ਬੰਨਾ ਕਹਦਾ ਨਹੀਂ ਕੁਛ ਵੀ ਬੈਗਾ ਤੇ ਇਹਨਾਂ ਨੂੰ ਚਾਹੀਦਾ ਤੇ ਹੈ ਸਾਰਿਆਂ ਨੂੰ ਸਰਕਾਰ ਨੂੰ ਕੁਛ ਕਰਨਾ ਜੇ ਜੋ ਕੁਛ ਹੋਣਾ ਸਾਡੇ ਕੋਲ ਤੋਂ ਕੀ ਹੋਣਾ ਵਾ ਇਹ ਤੋਂ ਗੋਡੇ ਲੱਤਾਂ ਤੋਂ ਰੜੀ ਹਾਂਜੀ 12 ਜਿੱਥੇ ਅੰਦਰ ਦੁਕਾਨ ਤੇ ਕੰਮ ਕਰਦਾ ਰਹਿ ਚਲੋ ਤੁਹਾਨੂੰ ਉਹਦਾ ਕਹੀ ਨਾ ਕਰਿਆ ਕਰੋ ਚਲ ਮੈਂ ਕਰਿਆ ਕਰੋ ਕਿ ਕਹਣਾ ਸਰਦਾਰ ਜੀ ਕੀ ਆ ਬਹੁਤ ਜ਼ਿਆਦਾ ਮੈਂ ਦਫਾ ਕਿ ਕਰ ਸਕਦੇ ਇਹਨੂੰ ਕਿ ਇਹ ਬੱਚਾ ਸਾਡੇ ਹੱਥਾਂ ਚ ਹੀ ਪੜਿਆ ਸੀ ਹੂੰ ਇਹ ਮੁੰਡੇ ਦੀ ਮਾਸੀ ਨਾ ਇਹਦੇ ਦੋ ਭਰਾ ਉਹ ਸਾਡੇ ਜ਼ਿਮੀਂਦਾਰਾਂ ਵਾਲੇ ਲੱਕ ਜਿਉਂ ਉੱਥੇ ਰਹਿੰਦੇ ਆ ਤੇ ਇੱਕ ਇਹ ਮੁੰਡੇ ਦੀ ਮਾਸੀ ਸਖੀ ਤੇ ਨਾਲ ਤਾਈ ਆ ਤੇ ਇਹ ਉਹਦੇ ਕੋਈ ਜ਼ਿਆਦਾ ਰਿਆ ਤੇ ਉੱਥੇ ਸਾਡੇ ਪੂਏ ਗਾੜੀ ਪੜਿਆ ਤੇ ਮਿਹਨਤੀ ਮੁੰਡਾ ਗਾ ਤੇ ਸਮਝੋ ਵੀ ਕਿਥੇ ਨਸੇ ਪਤੇ ਨੂੰ ਹਥਰੀ ਲਾਉਂਦੇ ਨੇ ਤੇ ਅੱਜ ਕੱਲ ਤੁਹਾਨੂੰ ਪੜਿਆ ਸਮਾਂ ਕਿਹੋ ਜਿਹਾ ਹਲਾਸਟੂ ਕਰਦੇ ਆ ਪੜਾਈ ਕਰਦੇ ਆ ਕਰਦੇ ਆ ਟੌਪ ਦਾ ਦਰਜੀ ਬਣ ਗਿਆ ਸਕੂਲ ਵਾਲਾ ਕਿ ਦਰਜੀ ਕੋ ਖੰਮ ਸਿੱਖਣਾ ਪੰਜ 6 ਸਾਲ ਲਾ ਕੇ ਤੇ ਹੁਣ ਵੀ ਕੱਲਾ ਦੁਕਾਨ ਸੰਭਾਲਣ ਦੇ ਕਾਬਲ ਹੋ ਗਿਆ। ਕਿ ਕਿਦਾਂ ਪਰਿਵਾਰ ਦਾ ਕੋਈ ਰੋਜ਼ਗਾਰ ਵਗੈਰਾ ਕੀ ਹੈ ਵਗੈਰਾ? ਰੋਜ਼ਗਾਰ ਭਾਜੀ ਜੱਡਾ ਪਾਈਆ। ਮੈਂ ਇੰਨੀ ਕਰਦੀ ਮਿਹਨਤ ਤੇ ਇੰਨੀ ਕਰਦੇ ਓ ਝੋਨਾ ਬੜਾਉਂਦਾ ਸੀ ਨਾ। ਸਿਰਾਂ ਤੇ ਮੋਬਾਈਲ ਬੰਨ ਕੇ ਅੱਧੀ ਰਾਤ ਅੱਧੀ ਅੱਧੀ ਰਾਤ ਤੱਕ ਝੋਨਾ ਫੜਦੇ ਰਿਹਾਏ ਪਰਵਾਰ। ਮਿਹਨਤੀ ਪਰਿਵਾਰ ਹੈ। ਇੰਨਾ ਇੰਨਾ ਮਿਹਨਤੀ ਵੀ ਸਿਰਾਂ ਤੇ ਮੋਬਾਈਲ ਬੰਨ ਕੇ ਮੋਬਾਈਲ ਦੀਆਂ ਲਾਈਟਾਂ ਜਗਾ ਕੇ ਨਾ ਤੇ 10-11 11 ਵਜੇ ਤੱਕ ਨੇਰੇ ਵੀ ਇੰਨਾ ਇੰਨਾ ਕੰਮ ਕੀਤਾ। ਇੱਕ ਨੌਜਵਾਨ ਦੀ ਮੌਤ ਹੋਈ ਲੇਕਿਨ ਕੋਈ ਵੀ ਤਰਫੋਂ ਅਧਿਕਾਰੀ ਨਹੀਂ ਪਹੁੰਚਿਆ ਜਾਂ ਕੋਈ ਨਹੀਂ ਜੀ ਅਜੇ ਅਜੇ ਤੱਕ ਕੋਈ ਨਹੀਂ ਨਹੀਂ ਕੋਈ ਪਾਰਟੀ ਨਹੀਂ ਪਹੁੰਚੀ ਕਿੰਨੇ ਪਹੁੰਚਣਾ ਭਾਜੀ ਕੌਣ ਕਿਸੇ ਦਾ ਬਣਦਾ ਚਾਹੀਦਾ ਹੀ ਸਰਕਾਰ ਨੂੰ ਤੁਰਾ ਦੋ ਚਾਹੀਦਾ ਤੇ ਹੈਗਾ ਵਾ ਵੇਖੋ ਸਾਇੰਤ ਕੋਈ ਆ ਹੀ ਜਾਵੇ ਕੁਝ ਕਿਹਾ ਨਹੀਂ ਜਾ ਸਕਦਾ ਜਿੱਦਾਂ ਦੇ ਹਾਲਾਤ ਚਾਹੀਦਾ ਸਰਕਾਰ ਕੋਈ ਮਦਦ ਕਰੇ ਚਾਹੀਦਾ ਚਾਹੀਦਾ ਜੀ ਵੇਖੋ ਕਮਾਊ ਪੁੱਤ ਪਹਿਲਾਂ ਦੇ ਕੰਮ ਸਿੱਖਿਆ ਜੀ ਉਦਾਂ ਹੀ ਤੇ ਹੁਣ 15000 ਦੋ ਮਹੀਨੇ ਹੋ ਗਏ 15000 ਤਨਖਾਹ ਦੇ ਕੰਮ ਕਰਨ ਦੇ ਵਿੱਚ ਆ ਗਿਆ ਸੀ ਅੱਜ ਲਖਣਾ ਮਾਰ ਮਾਰ ਛਾਲਾਂ ਆ ਰੀਆਂ ਸਾਡੇ ਗਰੀਬ ਹੀ ਆ ਸਾਲ 47 ਤੋਂ ਲੈ ਕੇ ਅੱਜ ਤੱਕ ਜਿੰਨੀਆਂ ਸਰਕਾਰਾਂ ਬਣਾਉਂਦੇ ਰਹੇ ਸਾਡੇ ਗਰੀਬ ਵਰਗ ਬਣਾਉਂਦੇ ਰਿਹਾ। ਅੱਜ ਅੱਜ ਐਡੀ ਵੱਡੀ ਘਟਨਾ ਜਿਹੜੀ ਵਾਪਰੀ ਆ। ਆਹ ਕਹੇ ਤਗੜੇ ਬੰਦੇ ਹੁੰਦੀ ਇੱਕ ਹੀ ਮਰਦਾ ਤੇ ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਮੰਤਰੀਆਂ ਤੇ ਐਮਐਲਏ ਨੇ ਆਉਣੇ। ਪਰ ਇਹ ਗਰੀਬ ਪਰਿਵਾਰ ਦੇ ਵਿੱਚ ਚਾਰ ਜੀ ਐਕਸਪਾਇਰ ਹੋ ਗਿਆ ਤੇ ਅੱਜ ਤੱਕ ਇੱਥੇ ਕੋਈ ਐਮਐਲਏ ਕੋਈ ਮੰਤਰੀ ਨਹੀਂ ਆਇਆ। ਸਾਡਾ ਸੋਲ ਸਾਹਿਬ ਜਿਨ੍ਹਾਂ ਨੇ ਗਰੀਬਾਂ ਲੋਕਾਂ ਨੇ ਬਣਾਇ ਬਣਾਇਆ ਉਹਨੂੰ ਉਹਦਾ ਫਰਜ਼ ਬਣਦਾ ਹੈ ਸਭ ਤੋਂ ਪਹਿਲਾਂ ਇਹ ਥੇਉਣਾ ਦੂਜੀ ਗੱਲ ਰਹੀ ਥਾਣੇ ਦੀ ਤੇ ਐਸ.ਐਮ. ਦੀ ਜਾਂ ਡੀ.ਸੀ. ਸਾਹਿਬ ਦੀ ਉਹਨਾਂ ਦਾ ਵੀ ਫਰਜ਼ ਬਣਦਾ ਹੁੰਦਾ ਵਾ ਕਿ ਉਹ ਆਪਣਾ ਕੋਈ ਨਾ ਕੋਈ ਨੁਮਾਇੰਦਾ ਭੇਜ ਕੇ ਸਰਕਾਰੀ ਸਹੂਲਤ ਇਹਨਾਂ ਨੂੰ ਦਿੱਤੀ ਜਾਵੇ ਮੈਂ ਹੁਣ ਵੀ ਤੁਹਾਡੇ ਅੱਗੇ ਬੇਨਤੀ ਕਰਨਾ ਕਿ ਐਸ.ਐਮ. ਦੇ ਦਫ਼ਤਰ ਜਾਂ ਡੀ.ਸੀ. ਸਾਹਿਬ ਨੂੰ ਕਹੋ ਕਿ ਜੇ ਭਗਵਾਨ ਤੁਮਾਰ ਨੂੰ ਕਹੋ ਕਿ ਇਹਨਾਂ ਗਰੀਬਾਂ ਨੂੰ ਇੰਨੀ ਜੋ ਨਹੀਂ ਹੋ ਤੇ ਕਿਹ ਹੋ ਉਹ ਪ੍ਰਮਾਤਮਾ ਦੀ ਕਿਤੀ ਨੂੰ ਕੋ ਮੋੜ ਨਹੀਂ ਸਕਦਾ ਪਰ ਅੱਜ ਜੇ ਇਹਨਾਂ ਨੂੰ ਸਰਕਾਰੀ ਸਹੂਲਤ ਕੋ ਮਿਲ ਜਾਵੇ ਤੇ ਆਪਣਾ ਰਾਹ ਦਿਨ ਕਰਕੇ ਆਪਣਾ ਫਰਜ਼ ਬਣਦਾ ਇਹਨਾਂ ਨੂੰ ਸਹੂਲਤ ਦਵਾਈਏ ਰਹਿ ਗਈ ਗੱਲ ਇਹ ਕੇਸ ਆ ਜਿਹੜਾ ਅੱਜ ਮਾਰਕੀਟ ਕਮੇਟੀ ਦਾ ਕੇਸ ਆ ਇਹਨਾਂ ਨੇ ਲੈ ਕੇ ਧਾਰ ਕੜ ਹਮ ਸਭ ਕੁਝ ਲੈ ਕੇ ਇਹ ਹੁੰਦੀ ਆ ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਹੈ ਡੀਸੀ ਕੋ ਰਿਕਮੈਂਡ ਕਰਵਾ ਕੇ ਤੇ ਮਾਰਕੀਟ ਕਮੇਟੀ ਕੋ ਕੋਈ ਨਾ ਕੋਈ ਇਹਨਾਂ ਨੂੰ ਐਟ ਆ ਟਾਈਮ ਤੇ ਸੁਰਤ ਜਵਾਈ ਜਾਵੇ ਐਸਡੀਐਮ ਕੋ ਵੀ ਪਾਵਰ ਹੁੰਦੀ ਹੈ ਡੀਸੀ ਕੋ ਵੀ ਪਾਵਰ ਹੁੰਦੀ ਹੈ ਮੈਂ ਤੁਹਾਡੇ ਚੰਨਾਂ ਚ ਇਹ ਬੇਨਤੀ ਕਰਦਾ ਤੁਸੀਂ মিডিਆ ਵਾਲੇ ਜੇ ਪ੍ਰੈਸ ਵਾਲੇ ਜੇ ਜਿੱਥੋਂ ਤੱਕ ਮਰਜ਼ੀ ਤੁਸੀਂ ਪਹੁੰਚਾ ਸਕਦੇ ਜੋ ਪਰ ਐਡੀ ਵੱਡੀ ਗੱਲ ਨਾਲ ਜ ਹਾਡੇ ਤਰਨਤਾਰਨ ਜ਼ਿਲ੍ਹੇ ਚ ਪਹਿਲੀ ਵਾਪਰੀ ਆ ਪਰ ਵਾਪਰੀ ਕਿਹਨਾਂ ਗਰੀਬਾਂ ਨਾਲ ਜਿਨ੍ਹਾਂ ਦੇ ਪੱਲੇ ਹੀ ਕੱਖ ਨਹੀਂ ਆਜੇ ਇਥੋਂ ਤੱਕ ਕਿ ਇਹਨਾਂ ਦੇ ਸਸਕਾਰ ਕਰਨ ਵਾਸਤੇ ਇਹਨਾਂ ਕੋਲ ਕੋਈ ਪੈਸਾ ਨਹੀਂ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਨਗਰ ਵਾਲਿਆਂ ਅੱਗੇ ਵੀ ਜ਼ਿਲ੍ਹੇ ਵਾਲਿਆਂ ਅੱਗੇ ਵੀ ਐਸਡੀਐਮ ਅੱਗੇ ਤਹਿਸੀਲਦਾਰ ਸਾਹਿਬਗਰੀ ਆਪਣੇ ਡੀਸੀ ਸਾਹਿਬ ਅੱਗੇ ਕਿ ਇਹਨਾਂ ਲੋਕਾਂ ਦੀ ਕਿਸੇ ਇਹਨਾਂ ਗਰੀਬਾਂ ਦੀ ਇਹਨਾਂ ਕਹੇ ਤਰੀਕੇ ਨਾਲ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਜਿੰਨਾ ਵੀ ਹੋ ਸਕਦਾ ਹੈ ਪਿੰਡ ਦੇ ਨੁਗਰ ਦੇ ਲੋਕ ਇਹਨਾਂ ਨੂੰ ਕੱਠੇ ਹੋ ਗਏ ਤੇਨਾਂ ਦੀ ਮਦਦ ਕਰਨ